ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੀੜੀ ਬਹਿਲੋਲ ਤੋਂ ਹੋ ਕੇ ਮਾਛੀਵਾੜੇ ਪਹੁੰਚੇ। ਸ਼ਿਖਰ ਦੁਪਹਿਰ ਥੋੜੀ ਜਿਹੀ ਢਲਣ ਲੱਗ ਪਈ ਹੈ, ਸਰਦੀਆਂ ਦੇ ਦਿਨ ਨੇ, ਸੂਰਜ ਛੇਤੀ ਥੱਲੇ ਚਲਾ ਗਿਆ। ਜਿਵੇਂ ਹੀ ਸੂਰਜ ਨਿਵਾਣ ਵੱਲ ਗਿਆ, ਠੰਡੀ ਹਵਾ ਸਰੀਰ ਨੂੰ ਚੀਰਨ ਲੱਗ ਪਈ। ਤੁਹਾਨੂੰ ਪਤਾ ਹੈ ਇਹਨਾਂ ਦਿਨਾਂ ਵਿੱਚ ਚਾਰ ਕੁ ਵਜੇ ਜਦੋਂ ਸੂਰਜ ਥੱਲੇ ਹੁੰਦਾ ਹੈ, ਹਵਾ ਠੰਡੀ ਲੱਗਣ ਲੱਗ ਪੈਂਦੀ। ਪਾਤਸ਼ਾਹ ਇੱਕ ਖੂਹ ਦੇ ਸਰਾਣੇ ਹਜ਼ੂਰ ਆਰਾਮ ਕਰ ਰਹੇ ਨੇ। ਡੋਲ ਸੁੱਟ ਕੇ ਪਾਣੀ ਕੱਢਿਆ, ਹੱਥ ਮੂੰਹ ਧੋਤਾ, ਦੋ ਘੁੱਟਾਂ ਪਾਣੀ ਪੀਤੀਆਂ, ਫਿਰ ਉਸੇ ਖੂਹ ਦੇ ਕੰਢੇ ਟਿੰਡ ਦਾ ਸਰਾਣਾ ਲੈ ਕੇ ਪੈ ਗਏ। ਚਮਕੌਰ ਸਾਹਿਬ ਤੋਂ ਚੱਲਣ ਲੱਗਿਆਂ ਕਹਿ ਕੇ ਤੁਰੇ ਸੀ, ਸਿੱਖੋ ਜੇ ਜਿਉਂਦੇ ਰਹੇ ਤਾਂ ਮਿਲਾਂਗੇ, ਤਾਰਿਆਂ ਦੀ ਸਿੱਧ ਦੇ ਲਹਿੰਦੇ ਵੱਲ ਆ ਜਿਓ। ਉਹ ਲਹਿੰਦੀ ਦਿਸ਼ਾ ਵੱਲ ਭਾਈ ਦਇਆ ਸਿੰਘ, ਪਿਆਰੇ ਭਾਈ ਧਰਮ ਸਿੰਘ ਤੇ ਮਾਨ ਸਿੰਘ ਚੱਲਦੇ ਰਹੇ। ਤਰਤਾਲੀ ਸਿੱਖਾਂ ਚੋਂ ਤਿੰਨ ਬਚੇ ਨੇ। ਉਹ ਤਿੰਨੇ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਲੱਭਦਿਆਂ ਲੱਭਦਿਆਂ ਮਾਛੀਵਾੜੇ ਪਹੁੰਚ ਗਏ। ਜਦੋਂ ਉਹ ਜੰਗਲ ਵਿੱਚ, ਖੇਤਾਂ ਵਿੱਚ ਖੂਹ ਦੇ ਕੰਢੇ ਪਹੁੰਚੇ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਖੂਹ ਦੇ ਕੰਢੇ ਉੱਠ ਕੇ ਚੌਂਕੜਾ ਮਾਰ ਕੇ ਬੈਠੇ ਨੇ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਸਿੱਖ ਵੀ ਆ ਪਹੁੰਚੇ। ਪਾਤਸ਼ਾਹ ਨੇ ਕਿਸੇ ਤਰ੍ਹਾਂ ਦਾ ਅਫਸੋਸ ਨਾ ਜਤਾਇਆ, ਕੋਈ ਪੁੱਤਰਾਂ ਤੇ ਸਿੱਖਾਂ ਦੀ ਸ਼ਹਾਦਤ ਦੀ ਗੱਲ ਨਾ ਕੀਤੀ। ਇੰਨੀ ਗੱਲ ਕਹੀ, ਦਇਆ ਸਿੰਘ ਸੂਰਜ ਡੁੱਬ ਰਿਹਾ ਹੈ, ਰਹਿਰਾਸ ਦੇ ਪਾਠ ਦਾ ਵਕਤ ਹੋ ਗਿਆ, ਚਲੋ ਰਹਿਰਾਸ ਕਰੋ, ਦੋ ਘੁੱਟਾਂ ਪਾਣੀ ਪੀ ਲਓ। ਡੋਲ ਸੁੱਟ ਕੇ ਖੂਹ ਚੋਂ ਪਾਣੀ ਕੱਢਿਆ, ਤਿੰਨ ਸਿੱਖਾਂ ਨੇ ਹੱਥ ਮੂੰਹ ਧੋਤਾ, ਜਲ ਛਕਿਆ, ਚੌਂਕੜਾ ਮਾਰ ਗੁਰੂ ਦੇ ਕੋਲ ਬਹਿ ਗਏ। ਦੋ ਪੁੱਤਰਾਂ ਦੀ ਸ਼ਹਾਦਤ ਤੋਂ ਬਾਅਦ ਵੀ ਮੇਰਾ ਗੁਰੂ ਰਹਿਰਾਸ ਦਾ ਪਾਠ ਕਰ ਰਿਹਾ ਹੈ। ਇੱਥੇ ਤਾਂ ਘਰ 'ਚ ਵਿਆਹ ਹੋਵੇ ਤਾਂ ਵੀ ਨਿਤਨੇਮ ਰਹਿ ਜਾਂਦਾ। ਤੁਸੀਂ ਦੇਖਿਓ ਗੁਰੂ ਕਿੰਨਾ ਵੱਡਾ ਹੈ। ਪਾਤਸ਼ਾਹ ਕਹਿੰਦੇ ਨੇ ਚਲੋ ਰਹਿਰਾਸ ਦਾ ਪਾਠ ਕਰੋ। ਜਿਵੇਂ ਹੀ ਸਿੱਖਾਂ ਨੇ ਬਹਿ ਕੇ ਰਹਿਰਾਸ ਦੇ ਸ਼ਬਦ ਪੜ੍ਹੇ, ਉਹ ਤੋਂ ਬਾਅਦ ਪਾਤਸ਼ਾਹ ਆਪਣੀ ਰਸਨਾ ਤੋਂ ਪੜ੍ਹਨ ਲੱਗ ਪਏ, ਹਮਰੀ ਕਰੋ ਹੱਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ, ਤਬ ਚਰਨਨ ਮਨ ਰਹਿ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ, ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹੱਥ ਦੇ ਮੋਹਿ ਬਚਾਵੋ। ਅਗਲੀ ਪੰਕਤੀ ਤੇ ਹਜ਼ੂਰ ਰੁਕ ਗਏ, ਸੁਖੀ ਵਸੈ ਮੋਰੋ ਪਰਵਾਰਾ। ਬਾਰ-ਬਾਰ ਕਹਿਣ ਲੱਗ ਪਏ, ਸੁਖੀ ਵਸੈ ਮੋਰੋ ਪਰਵਾਰਾ, ਸੁਖੀ ਵਸੈ ਮੋਰੋ ਪਰਿਵਾਰਾ, ਸੁਖੀ ਵਸੈ ਮੋਰੋ ਪਰਵਾਰਾ। ਪਿਆਰੇ ਦਇਆ ਸਿੰਘ ਦੇ ਹੰਝੂ ਨਿਕਲ ਗਏ। ਕਹਿੰਦੇ ਦਾਤਿਆ ਕਿਹੜੇ ਪਰਿਵਾਰ ਦੀ ਸੁੱਖ ਮੰਗੀ ਜਾਂਦਾ, ਤੇਰਾ ਬਚਿਆ ਹੀ ਕੌਣ ਹੈ?
ਦੋ ਸਾਹਿਬਜ਼ਾਦੇ ਛੋਟਿਆਂ ਦਾ ਕੋਈ ਪਤਾ ਨਹੀਂ, ਮਾਂ ਗੁਜਰੀ ਦਾ ਕੋਈ ਪਤਾ ਨਹੀਂ, ਹੈ ਵੀ ਕਿ ਨਹੀਂ, ਸਰਸਾ ਪਾਰ ਕੀਤੀ ਵੀ ਹੈ ਕਿ ਨਹੀਂ। ਅਨੇਕਾਂ ਸਿੱਖ ਰੁੜ ਗਏ ਨੇ, ਤੇਰੇ ਪੁੱਤਰਾਂ ਦੀ ਕੋਈ ਖਬਰ ਨਹੀਂ। ਦੋ ਬਚੇ ਸਨ, ਉਹ ਤੂੰ ਅੱਖਾਂ ਦੇ ਸਾਹਮਣੇ ਸ਼ਹੀਦ ਕਰਵਾ ਲਏ ਨੇ, ਲਾਸ਼ਾਂ ਦੇ ਕੋਲੋਂ ਲੰਘ ਕੇ ਆਏ, ਤੇਰਾ ਪਰਿਵਾਰ ਬਚਿਆ ਕਿਹੜਾ ਹੈ? ਸਤਿਗੁਰੂ ਕਿਹੜੇ ਪਰਿਵਾਰ ਦੀ ਸੁੱਖ ਮੰਗਦਾ ਹੈ? ਪਾਤਸ਼ਾਹ ਨੇ ਕਿਹਾ, ਦਇਆ ਸਿੰਘ, ਮੇਰੇ ਪੁੱਤ ਹੀ ਮੇਰਾ ਪਰਿਵਾਰ ਥੋੜੀ ਸੀ। ਮਹਾਰਾਜ, ਫਿਰ ਤੇਰਾ ਪਰਿਵਾਰ ਕਿਹੜਾ ਹੈ? ਹਜ਼ੂਰ ਨੇ ਪੁੱਤ ਵਾਰ ਕੇ ਵੀ ਸੁੱਖ ਪਤਾ ਕਿਹਦੀ ਮੰਗੀ ਹੈ? ਆ ਸਾਰੇ ਸੁੱਖ ਜਿੰਨੇ ਅਸੀਂ ਭੋਗ ਰਹੇ ਦਸਵੇਂ ਪਾਤਸ਼ਾਹ ਦੇ ਦਿੱਤੇ ਹੋਏ ਨੇ। ਕਦੇ ਯਾਦ ਕਰਿਓ, ਪਾਤਸ਼ਾਹ ਨੇ ਪੁੱਤ ਵਾਰ ਕੇ ਵੀ ਮੰਗਿਆ, ਮੇਰੇ ਸੇਵਕ ਸਿੱਖ ਸੁਖੀ ਵਸਣ। ਸੁੱਖ ਸਾਡੀ ਮੰਗੀ ਦਸਵੇਂ ਪਾਤਸ਼ਾਹ ਨੇ। ਸੁਖੀ ਵਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਦਇਆ ਸਿੰਘ, ਮੇਰੇ ਸੇਵਕ ਸਿੱਖ ਸੁਖੀ ਵਸਦੇ ਰਹਿਣ, ਮੈਂ ਪੁੱਤਾਂ ਦਾ ਸੁੱਖ ਨਹੀਂ ਮੰਗ ਰਿਹਾ, ਪੁੱਤ ਮੇਰਾ ਪਰਿਵਾਰ ਥੋੜੀ, ਤੁਸੀਂ ਮੇਰਾ ਪਰਿਵਾਰ ਹੋ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਵੇਂ ਹੀ ਸੋਧਾ ਰਹਿਰਾਸ ਤੇ ਪਾਠ ਤੋਂ ਬਾਅਦ ਚੌਪਈ ਸਾਹਿਬ ਪੂਰੀ ਹੋਈ, ਇੰਨੇ ਨੂੰ ਉਹ ਖੇਤਾਂ ਵਿੱਚ ਪੱਠੇ ਚੁੱਕਣ ਨੌਕਰ ਆਉਂਦਾ। ਉਹਨੇ ਜਦੋਂ ਵੇਖਿਆ ਤਿੰਨ ਸਿੱਖ ਨੇ ਤੇ ਚੌਥਾ ਇਹਨਾਂ ਦਾ ਗੁਰੂ ਲੱਗਦਾ ਹੈ, ਕੱਪੜੇ ਲਹੂ ਦੇ ਨਾਲ ਛਿੱਟੇ ਪਏ ਹੋਏ ਨੇ, ਕਿਉਂਕਿ ਜੰਗ ਜੂਝ ਕੇ ਆਏ ਨੇ ਸਿੱਖ ਵੀ। ਦਸਵੇਂ ਪਾਤਸ਼ਾਹ ਨੇ ਵੀ ਜਦੋਂ ਗੁੱਜਰਾਂ ਨੂੰ ਚੀਰਿਆ, ਉਹਨਾਂ ਦੇ ਲਹੂ ਦੇ ਛਿੱਟੇ ਪੁਸ਼ਾਕ ਤੇ ਪੈ ਗਏ ਨੇ। ਵੇਖ ਕੇ ਨੌਕਰ ਡਰ ਗਿਆ, ਪਿਛਾਂ ਮੁੜ ਕੇ ਪਿੰਡ ਵਿੱਚ ਜਾ ਕੇ ਆਪਣੇ ਮਾਲਕਾਂ ਨੂੰ ਕਹਿੰਦਾ, ਚੌਧਰੀ ਸਾਹਿਬ, ਆਪਣੇ ਖੂਹ ਤੇ ਕੋਈ ਬੰਦੇ ਬੈਠੇ ਨੇ, ਸ਼ਸਤਰ ਪਾਏ ਹੋਏ ਨੇ, ਕੱਪੜੇ ਲਹੂ ਨਾਲ ਭਿੱਜੇ ਨੇ, ਪਤਾ ਨਹੀਂ ਕੌਣ, ਲੰਬੇ ਲੰਬੇ ਦਾੜੇ ਨੇ। ਦੋਵਾਂ ਭਰਾਵਾਂ ਨੇ, ਚੌਧਰੀਆਂ ਨੇ ਗੱਲ ਸੁਣੀ ਤੇ ਇੱਕ ਦਿਨ ਮਨ ਵਿੱਚ ਇੱਕਦਮ ਆਇਆ, ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾ ਹੋਣ। ਸੁਣਿਆ ਉਹ ਚਮਕੌਰ ਦੇ ਇਲਾਕੇ ਵਿੱਚ ਘਿਰੇ ਹੋਏ ਨੇ, ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾ ਹੋਣ, ਕਿਉਂਕਿ ਦੋਵੇਂ ਚੌਧਰੀ ਮਸੰਦ ਸਨ, ਕਈ ਵਾਰ ਜਾਂਦੇ ਸਨ ਅਨੰਦਪੁਰ ਸਾਹਿਬ। ਉਸੇ ਵਕਤ ਗੁਲਾਬਾ ਤੇ ਪੰਜਾਬਾ ਪਿੰਡੋਂ ਤੁਰ ਪਏ। ਇੰਨਾ ਕੁ ਹਟਵਾਂ ਜਿੰਨਾ ਕੁ ਤੁਹਾਡਾ ਆ ਪਿੰਡ ਹੈ, ਇੰਨਾ ਕੁ ਚੱਲ ਕੇ ਉਹ ਆਪਣੇ ਖੂਹ ਤੇ ਪਹੁੰਚੇ ਨੇ। ਜਦੋਂ ਵੇਖਿਆ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਜਾਂਦਿਆਂ ਦੋਵਾਂ ਭਰਾਵਾਂ ਨੇ ਮੱਥਾ ਟੇਕਿਆ ਤੇ ਅੱਖਾਂ ਭਰ ਕੇ ਕਿਹਾ, ਦਾਤਿਆ, ਆਹ ਕਿਹੜੇ ਹਾਲਤ ਵਿੱਚ, ਕਿਸ ਹਾਲਾਤ ਵਿੱਚ ਦਰਸ਼ਨ ਦਿੱਤੇ ਨੇ? ਮਹਾਰਾਜ, ਪਰਿਵਾਰ ਦਾ ਕੀ ਬਣਿਆ? ਦਇਆ ਸਿੰਘ ਨੇ ਕਿਹਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦੋ ਪੁੱਤ ਸ਼ਹੀਦ ਹੋ ਗਏ ਨੇ, ਦੋ ਦਾ ਕੋਈ ਪਤਾ ਨਹੀਂ। ਗੁਲਾਬੇ ਪੰਜਾਬੇ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਇੱਥੇ ਨਾ ਬੈਠੋ, ਘਰ ਚੱਲੋ ਮਹਾਰਾਜ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਉਹ ਗੱਡੇ ਤੇ ਬਿਠਾ ਕੇ ਘਰ ਲੈ ਆਏ। ਜਦੋਂ ਨੀ ਘਰ ਵਿੱਚ, ਪਿੰਡ ਵਿੱਚ ਲਿਆਂਦਾ, ਉਹ ਗੁਰਦੁਆਰੇ ਦਾ ਨਾਮ ਅੱਜ ਕੱਲ ਚੁਬਾਰਾ ਸਾਹਿਬ ਹੈ।
ਜਦੋਂ ਉਸ ਘਰ ਵਿੱਚ ਪਹੁੰਚੇ ਤੇ ਹਜ਼ੂਰ ਸੱਚੇ ਪਾਤਸ਼ਾਹ ਨੇ ਕਿਹਾ, ਪਿਆਰੇ ਦਇਆ ਸਿੰਘ ਜੀ, ਗੁਲਾਬੇ ਤੇ ਪੰਜਾਬੇ ਨੂੰ ਕਹੋ ਅਸੀਂ ਇਸ਼ਨਾਨ ਕਰਨਾ ਹੈ। ਮਹਾਰਾਜ ਸਤ ਵਚਨ। ਸਰਦੀ ਦੀ ਰੁੱਤ, ਹਨੇਰਾ ਪੈ ਚੁੱਕਾ ਸੀ। ਇਸ ਵਕਤ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸ਼ਨਾਨ ਵਾਸਤੇ ਕਿਹਾ ਤਾਂ ਜਿਵੇਂ ਹਨੇਰਾ ਹੋਇਆ, ਉਹਨਾਂ ਪਾਣੀ ਗਰਮ ਕੀਤਾ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਸ਼ਨਾਨ ਕਰਾਉਣ ਲੱਗੇ। ਇਸ ਵਕਤ ਹਜ਼ੂਰ ਨੇ ਇਸ਼ਨਾਨ ਕੀਤਾ। ਜਦੋਂ ਜਰੀਦਾਰ ਫਟੀ ਹੋਈ ਪੁਸ਼ਾਕ ਲਾਹੀ ਨਾ, ਸਿੱਖ ਵਿਦਵਾਨ ਲਿਖਦੇ ਨੇ ਇੱਕ ਕਮਰ ਕਸਾ ਚੋਲੇ ਦੇ ਉੱਪਰ ਕੀਤਾ ਸੀ, ਉਹ ਕਮਰ ਕਸਾ ਖੋਲ ਕੇ ਫਟਿਆ ਚੋਲਾ ਉਤਾਰਿਆ। ਹੈਰਾਨੀ ਦੀ ਹੱਦ ਨਾ ਰਹੀ, ਇੱਕ ਕਮਰ ਕਸਾ ਹਜ਼ੂਰ ਨੇ ਬੜਾ ਹੀ ਘੁੱਟ ਕੇ ਆਪਣੇ ਪੇਟ ਉੱਤੇ ਕੀਤਾ ਹੋਇਆ, ਉਹ ਪੇਟ ਦੇ ਮਾਸ ਵਿੱਚ ਖੁੱਭ ਗਿਆ। ਜਦੋਂ ਗਰਮ ਪਾਣੀ ਪਾ ਕੇ ਗੰਢਾਂ ਖੋਲੀਆਂ, ਉਹਨੂੰ ਉਤਾਰਨ ਲੱਗੇ, ਮਾਸ ਵਿੱਚ ਖੁੱਭਿਆ ਕੱਪੜਾ ਨਾ ਨਿਕਲੇ। ਦਇਆ ਸਿੰਘ ਨੇ ਹੱਥ ਜੋੜ ਕੇ ਕਿਹਾ, ਦਾਤਿਆ, ਇਹ ਪੇਟ ਉੱਤੇ ਕਮਰ ਕਸਾ ਕਿਉਂ ਕੀਤਾ ਹੈ? ਕਲਗੀਧਰ ਪਾਤਸ਼ਾਹ ਨੇ ਬਚਨ ਕਹੇ, ਕਹਿੰਦੇ ਦਇਆ ਸਿੰਘ, ਮੈਨੂੰ ਵੀ ਭੁੱਖ ਲੱਗਦੀ ਸੀ, ਮੇਰਾ ਵੀ ਸਰੀਰ ਤੁਹਾਡੇ ਵਰਗਾ ਹੈ, ਪਰ ਮੈਂ ਆਪਣੇ ਹਿੱਸੇ ਦਾ ਪ੍ਰਸ਼ਾਦਾ ਵੀ ਤੁਹਾਨੂੰ ਛਕਾਉਂਦਾ ਰਿਹਾ। ਮੇਰੇ ਹਿੱਸੇ ਦਾ ਖੰਨੀ ਅੱਧ ਪ੍ਰਸ਼ਾਦਾ ਵੀ ਮੇਰੇ ਸਿੱਖ ਛਕ ਲੈਣ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਧ ਸੰਗਤ ਚੌਵੀ ਪਹਿਰ ਪ੍ਰਸ਼ਾਦਾ ਨਹੀਂ ਛਕਿਆ। ਅਨੰਦਪੁਰ ਸਾਹਿਬ ਤੋਂ ਚੱਲ ਕੇ ਰੋਪੜ, ਚਮਕੌਰ ਸਾਹਿਬ ਹੁੰਦੇ ਅੱਜ ਸੱਚੇ ਪਾਤਸ਼ਾਹ ਨੂੰ ਚੌਥਾ ਦਿਨ ਚੜ ਗਿਆ। ਤਿੰਨ ਚਾਰ ਦਿਨ ਤੋਂ ਭੋਜਨ ਪ੍ਰਸ਼ਾਦੇ ਦੀ ਰੋਟੀ ਬੁਰਕੀ ਵੀ ਅੰਦਰ ਨਹੀਂ ਗਈ। ਜਦੋਂ ਭੁੱਖ ਲੱਗਦੀ ਸੀ ਦਇਆ ਸਿੰਘ, ਮੈਂ ਕਮਰ ਕਸਾ ਹੋਰ ਕੱਸ ਲੈਂਦਾ ਸੀ, ਪੇਟ ਨੂੰ ਘੁੱਟ ਕੇ ਬੰਨ ਲਾਂ, ਭੁੱਖ ਦਾ ਦਰਦ ਨਾ ਸਤਾਵੇ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਉਹ ਕਮਰ ਕਸਾ ਪਾਣੀ ਪਾ ਕੇ ਖਿੱਚਣ ਲੱਗੇ, ਪੇਟ ਦਾ ਮਾਸ ਇੱਕ ਪਾਸਿਓਂ ਉਧੜ ਗਿਆ, ਲਹੂ ਦੀ ਫੁਹਾਰ ਪਈ ਤੇ ਪਾਣੀ ਵਿੱਚ ਰਲ ਗਈ। ਹਜ਼ੂਰ ਨੇ ਕਿਹਾ, ਗਰਮ ਪਾਣੀ ਸਰੀਰ ਤੇ ਪਾਓ। ਉਹ ਲਹੂ ਪਾਣੀ ਵਿੱਚ ਘੁਲ ਕੇ ਅੱਗੇ ਤੁਰ ਪਿਆ। ਦਇਆ ਸਿੰਘ ਉਦਾਸ ਹੋ ਗਏ, ਅੱਖਾਂ ਭਰੀਆਂ। ਪਾਤਸ਼ਾਹ ਨੇ ਕਿਹਾ, ਦਇਆ ਸਿੰਘਾ, ਫਿਰ ਕੀ ਹੋਇਆ? ਮੇਰੇ ਸਰੀਰ ਦੀ ਰੱਤ ਪਾਣੀ ਵਿੱਚ ਘੁਲ ਕੇ ਮਾਛੀਵਾੜੇ ਦੀ ਧਰਤੀ ਸਿੰਜੀ ਜਾਏਗੀ। ਵੇਖੀਂ ਦਇਆ ਸਿੰਘਾ, ਸਭ ਤੋਂ ਵੱਧ ਸਕੂਨ ਜੇ ਕਿਸੇ ਧਰਤੀ ਤੇ ਹੋਣਾ, ਇੱਥੇ ਹੋਣਾ। ਤੁਸੀਂ ਜਾਇਓ, ਜਿੰਨਾ ਕੁ ਸਕੂਨ ਉੱਥੇ ਬਹਿ ਕੇ ਮਿਲਦਾ ਹੈ, ਉਹ ਬੜਾ ਬੇਮਿਸਾਲ ਸਕੂਨ ਹੈ। ਦਸਵੇਂ ਪਾਤਸ਼ਾਹ ਨੇ ਨਜ਼ਰ ਕੀਤੀ, ਉਨੇ ਕੁ ਏਰੀਏ ਵਿੱਚ ਝਗੜਾ ਕਲੇਸ਼ ਕਲ ਕਲੇਸ਼ ਕਦੇ ਨਹੀਂ ਹੁੰਦਾ। ਉੱਥੇ ਮੈਂ ਲੋਕਾਂ ਕੋਲੋਂ ਰਹਿ ਕੇ ਵੀ ਪੁੱਛਿਆ। ਬਾਕੀ ਕੋਈ ਬਹੁਤ ਜ਼ਿਆਦਾ ਮਨਮੁਖ ਬੰਦਾ ਹੋਵੇ, ਉਹਦੀ ਤਾਂ ਕੀ ਕਹਾਣੀ ਹੈ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਸ਼ਨਾਨ ਕਰਵਾਇਆ, ਫਿਰ ਉਹ ਜ਼ਖਮ ਹਲਕਾ ਜਿਹਾ ਪੇਟ ਉੱਤੇ ਕੱਪੜਾ ਬੰਨ੍ਹ ਦਿੱਤਾ। ਹਜ਼ੂਰ ਸੱਚੇ ਪਾਤਸ਼ਾਹ ਨੂੰ ਪੁਸ਼ਾਕ ਭੇਂਟ ਕੀਤੀ। ਕਲਗੀਧਰ ਪਾਤਸ਼ਾਹ ਦਾ ਉਤਾਰਾ ਚੁਬਾਰੇ ਵਿੱਚ ਕੀਤਾ ਗਿਆ, ਕਿਉਂਕਿ ਉਹ ਚੌਧਰੀ ਬੜੇ ਅਮੀਰ ਸਨ ਪਿੰਡ ਦੇ।
ਹਜ਼ੂਰ ਨੇ ਕੋਲ ਸੱਦ ਕੇ ਕਿਹਾ ਗੁਲਾਬੇ ਪੰਜਾਬੇ ਨੂੰ, ਤੇਰੇ ਪਿੰਡ ਵਿੱਚ ਤਿੰਨ ਬੰਦੇ ਸਾਡੇ ਸ਼ਰਧਾਲੂ ਰਹਿੰਦੇ ਨੇ, ਉਹਨਾਂ ਨੂੰ ਖਬਰ ਦੇ ਕੇ ਆਵੇ ਤੁਹਾਡਾ ਗੁਰੂ ਆਇਆ ਹੈ। ਮਹਾਰਾਜ ਕੌਣ ਕੌਣ ਹੈ? ਸਾਹਿਬ ਨੇ ਕਿਹਾ ਦੋ ਤਾਂ ਮੁਸਲਮਾਨ ਨੇ। ਗੁਲਾਬਾ ਪੰਜਾਬਾ ਡਰ ਗਏ, ਕਹਿੰਦੇ ਮਹਾਰਾਜ ਜੇ ਉਹਨਾਂ ਗਾਹਾਂ ਖਬਰ ਦੇ ਦਿੱਤੀ ਵੇ ਤੁਸੀਂ ਸਾਡੇ ਘਰ ਆਏ ਹੋ, ਮਹਾਰਾਜ ਮੁਸਲਮਾਨ ਕਿਤੇ ਖਬਰ ਨਾ ਦੇ ਦੇਣ, ਅਸੀਂ ਤਾਂ ਡਰਦੇ ਹਾਂ ਤੁਹਾਨੂੰ ਘਰ ਵਿੱਚ ਛੁਪਾ ਕੇ ਰੱਖਿਆ, ਤਾਈਓ ਤਾਂ ਮੈਂ ਖੂਹ ਤੋਂ ਹਨੇਰੇ ਹੋਏ ਤੁਹਾਨੂੰ ਲੈ ਕੇ ਆਇਆ, ਮਹਾਰਾਜ ਕਿਸੇ ਨੂੰ ਪਤਾ ਨਾ ਲੱਗੇ ਤੁਸੀਂ ਆਏ ਹੋ। ਪਾਤਸ਼ਾਹ ਨੇ ਕਿਹਾ ਨਹੀਂ, ਉਹ ਮੁਸਲਮਾਨ ਬੜੇ ਪੱਕੇ ਸ਼ਰਧਾਲੂ ਨੇ, ਉਹਨਾਂ ਬੜੀ ਵੱਡੀ ਸੇਵਾ ਕਮਾਉਣੀ ਹੈ, ਜਾ ਪੰਜਾਬਿਆ ਉਹ ਦੋਵਾਂ ਭਰਾਵਾਂ ਨੂੰ ਖਬਰ ਦੇ, ਉਹਨਾਂ ਦਾ ਨਾਮ ਗਨੀ ਤੇ ਨਵੀ ਖਾਂ ਆ, ਗਨੀ ਖਾਂ ਨਵੀ ਖਾਂ ਨੂੰ ਦੱਸੋ ਕਿ ਗੁਰੂ ਗੋਬਿੰਦ ਸਿੰਘ ਜੀ ਆਏ ਨੇ। ਉਹਨਾਂ ਨੂੰ ਰਾਤ ਦੇ ਹਨੇਰੇ 'ਚ ਖਬਰ ਦੇ ਕੇ ਆਏ ਦੋਵੇਂ ਭਰਾ ਵੀ ਸਾਡੇ ਘਰ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਨੇ। ਉਹ ਦੋਵੇਂ ਸ਼ਰਧਾਲੂ ਸਨ ਮੁਸਲਮਾਨ ਹੋ ਕੇ। ਪਾਤਸ਼ਾਹ ਨੂੰ ਕਦੇ ਘੋੜੇ ਵੇਚਿਆ ਕਰਦੇ ਸੀ, ਬੜੀ ਸ਼ਰਧਾ ਤੇ ਪ੍ਰੇਮ ਸੀ। ਜਦੋਂ ਚੌਧਰੀ ਸੁਨੇਹਾ ਦੇ ਕੇ ਆਏ ਤੇ ਪਾਤਸ਼ਾਹ ਨੇ ਕਿਹਾ ਗੁਲਾਬਿਆ ਇੱਕ ਸ਼ਰਧਾਲੂ ਹੋਰ ਹੈ, ਉਹਨੂੰ ਵੀ ਖਬਰ ਦੇ ਕੇ ਆ, ਤੇਰੇ ਪਿੰਡ ਵਿੱਚ ਇੱਕ ਬੁੱਢੜੀ ਮਾਈ ਰਹਿੰਦੀ ਹੈ, ਉਹਦਾ ਨਾਮ ਮਾਤਾ ਹਰਦਈ ਹੈ, ਉਹ ਨਿਹਾਲੇ ਖੱਤਰੀ ਦੀ ਮਾਂ ਆ, ਉਹਦੇ ਕੋਲ ਸਾਡੀ ਭੇਟਾ ਪਈ ਹੈ, ਉਹਨੂੰ ਕਹਿ ਭੇਟਾ ਲੈ ਕੇ ਆਵੇ। ਮਹਾਰਾਜ ਸਤ ਵਚਨ। ਇਹ ਨਿਹਾਲੇ ਖੱਤਰੀ ਦੀ ਮਾਂ ਮਾਤਾ ਹਰਦਈ ਹਰੇਕ ਸਾਲ ਕੱਪੜਾ ਬੁਣ ਕੇ ਇੱਕ ਚੋਲਾ ਬਣਾ ਕੇ ਗੁਰੂ ਲਈ ਲੈ ਕੇ ਜਾਂਦੀ ਸੀ। ਸੰਨ ਸਤਾਰਾਂ ਸੌ ਈਸਵੀ ਵਿੱਚ ਦਸਵੇਂ ਪਾਤਸ਼ਾਹ ਨੇ ਬੰਦ ਕਰ ਦਿੱਤਾ। ਇੰਨੀ ਗੱਲ ਕਹਿ ਕੇ ਮਾਈ ਇਹ ਜੰਗਾਂ ਜੁੱਧਾਂ ਦਾ ਹੁਣ ਸ਼ਹਿਰ ਬਣ ਗਿਆ, ਇੱਥੇ ਕੋਈ ਪਤਾ ਨਹੀਂ ਪਹਾੜੀਆਂ ਨਾਲ ਕਦੋਂ ਜੰਗ ਹੋ ਜਾਏ, ਤੂੰ ਆਇਆ ਨਾ ਕਰ, ਸਰੀਰ ਬੁੱਢਾ ਹੋ ਗਿਆ, ਹੁਣ ਤੂੰ ਘਰ ਵਿੱਚ ਹੀ ਚੋਲਾ ਬੁਣ ਕੇ ਰੱਖੀ ਜਾਈਂ, ਕਦੇ ਵਕਤ ਆਏਗਾ ਅਸੀਂ ਆਪ ਆਵਾਂਗੇ ਲੈਣ। ਅੱਜ ਦਸਵੇਂ ਪਾਤਸ਼ਾਹ ਖੁਦ ਪਹੁੰਚੇ ਨੇ। ਚੌਹਾਂ ਸਾਲਾਂ ਵਿੱਚ ਉਹਨੇ ਚਾਰ ਚੋਲੇ ਬੁਣ ਕੇ ਰੱਖੇ ਨੇ, ਇੱਕ ਕੱਪੜਾ ਬੁਣਿਆ ਸਿਰਫ ਚਾਦਰ ਹੈ। ਜਦੋਂ ਭਾਈ ਗੁਲਾਬੇ ਤੇ ਪੰਜਾਬੇ ਨੇ ਜਾ ਕੇ ਸੁਨੇਹਾ ਦਿੱਤਾ, ਨਿਹਾਲੇ ਖੱਤਰੀ ਦਾ ਹਨੇਰੇ ਵਿੱਚ ਦਰਵਾਜ਼ਾ ਖੜਕਾਇਆ ਤੇ ਨਿਹਾਲੇ ਖੱਤਰੀ ਦੀ ਮਾਂ ਨੂੰ ਕਿਹਾ, ਮਾਤਾ ਸਾਡੇ ਘਰ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਨੇ, ਕਿਸੇ ਨੂੰ ਖਬਰ ਨਾ ਦੇਈਂ, ਤੈਨੂੰ ਬੁਲਾਇਆ ਤੇ ਜਿਹੜੀ ਕੋਈ ਭੇਟਾ ਗੁਰੂ ਦੀ ਹੈ ਗੁਰੂ ਨੇ ਕਿਹਾ ਲੈ ਕੇ ਆਵੇ। ਬੁੱਢੜੀ ਮਾਈ ਆਪਣੇ ਪੁੱਤ ਨੂੰ ਲੈ ਕੇ ਸੰਦੂਕੜੀ ਚੋਂ ਚਾਰ ਚੋਲੇ ਤੇ ਇੱਕ ਚਾਦਰ ਕੱਢੀ, ਗੁਰੂ ਦੀ ਭੇਟਾ ਲੈ ਕੇ ਤੁਰ ਪਈ। ਆ ਕੇ ਦਸਵੇਂ ਪਾਤਸ਼ਾਹ ਨੂੰ ਜਿੱਥੇ ਗੁਰਦੁਆਰਾ ਚੁਬਾਰਾ ਸਾਹਿਬ ਉੱਥੇ ਭੇਟ ਕੀਤੀ ਤੇ ਪਾਤਸ਼ਾਹ ਨੇ ਕਿਹਾ, ਮਾਈ ਤੇਰੀ ਸੇਵਾ ਸਫਲ ਹੈ, ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ, ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸਮਲ ਭੰਨੇ। ਹਜ਼ੂਰ ਨੇ ਕਿਹਾ, ਜਾ ਮਾਈ ਤੇਰਾ ਲੋਕ ਸੁਖੀ ਪਰਲੋਕ ਸੁਹੇਲੇ ਦੀ ਜ਼ਿੰਮੇਵਾਰੀ ਗੁਰੂ ਨਾਨਕ ਦੀ ਹੈ। ਅੱਜ ਤੋਂ ਬਾਅਦ ਕੱਪੜਾ ਨਾ ਬੁਣੀ, ਤੇਰਾ ਜਨਮ ਮਰਨ ਖਤਮ। ਉਹ ਚਾਰੇ ਚੋਲੇ ਤੇ ਇੱਕ ਚਾਦਰ ਲੈ ਕੇ ਦਸਵੇਂ ਪਾਤਸ਼ਾਹ ਨੇ ਰੱਖ ਲਈ।
ਫਿਰ ਪਾਤਸ਼ਾਹ ਨੇ ਕੋਲ ਸੱਦਿਆ ਗੁਲਾਬੇ ਤੇ ਪੰਜਾਬੇ ਨੂੰ। ਅੱਧੀ ਰਾਤ ਹੋ ਚੁੱਕੀ ਸੀ। ਦਸਵੇਂ ਪਾਤਸ਼ਾਹ ਨੇ ਕਿਹਾ, ਕੋਈ ਲਲਾਰੀ ਲੱਭੋ, ਇਹਨਾਂ ਚੋਲਿਆਂ ਨੂੰ ਨੀਲਾ ਰੰਗ ਕਰਾ ਕੇ ਲਿਆਓ। ਮਹਾਰਾਜ ਇਸ ਵਕਤ? ਕਹਿਣ ਲੱਗੇ, ਹਾਂ, ਸਾਡੇ ਕੋਲ ਵਕਤ ਨਹੀਂ, ਅਸੀਂ ਨਹੀਂ ਚਾਹੁੰਦੇ ਭਾਈ ਗੁਲਾਬੇ ਤੇ ਪੰਜਾਬੇ ਤੁਹਾਨੂੰ ਤੇ ਤੁਹਾਡੇ ਸ਼ਹਿਰ ਨੂੰ ਖਤਰੇ ਵਿੱਚ ਪਾਈਏ। ਅਸੀਂ ਕੱਲ ਦਾ ਦਿਨ ਰਹਿ ਕੇ ਇੱਥੋਂ ਨਿਕਲ ਜਾਣਾ, ਇਹ ਤੋਂ ਪਹਿਲਾਂ ਕਿ ਮਾਛੀਵਾੜੇ ਤੇ ਕੋਈ ਖਤਰਾ ਆ ਜਾਏ, ਸਾਨੂੰ ਅੱਗੇ ਜਾਣਾ ਚਾਹੀਦਾ। ਆ ਕੱਪੜਿਆਂ ਨੂੰ ਨੀਲਾ ਰੰਗ ਕਰਾਓ। ਮਹਾਰਾਜ ਸਤ ਵਚਨ। ਹਜ਼ੂਰ ਨੇ ਕਿਹਾ, ਕੋਈ ਲਲਾਰੀ ਹੈ ਤੁਹਾਡੇ ਪਿੰਡ? ਉਹਨਾਂ ਕਿਹਾ, ਮਹਾਰਾਜ ਹਾਂ, ਇੱਕੋ ਹੀ ਲਲਾਰੀਆਂ ਦਾ ਘਰ ਹੈ, ਉਹਨਾਂ ਦਾ ਵੀ ਕੰਮ ਹੁਣ ਘੱਟ ਵੱਧ ਹੀ ਚੱਲਦਾ ਹੈ। ਮਹਾਰਾਜ ਤੁਹਾਡਾ ਹੁਕਮ ਹੈ, ਮੈਂ ਹੁਣੇ ਜਾ ਕੇ ਆਉਣਾ। ਚੌਧਰੀ ਗੁਲਾਬਾ ਤੇ ਪੰਜਾਬਾ ਤੁਰ ਪਏ। ਉਹ ਚਾਰੇ ਚੋਲੇ ਤੇ ਚਾਦਰ ਚੁੱਕ ਕੇ ਲਲਾਰੀਆਂ ਦੇ ਗਏ। ਉਹਨਾਂ ਦਾ ਕੰਮ ਵੀ ਹੁਣ ਘੱਟ ਵੱਧ ਹੀ ਚੱਲਦਾ ਹੈ। ਗਰੀਬ ਜਿਹਾ ਲਲਾਰੀਆਂ ਦਾ ਜਾ ਕੇ ਦਰਵਾਜ਼ਾ ਖੜਕਾਇਆ ਰਾਤ ਨੂੰ। ਉਹਨੇ ਲੈਂਪ ਲੈ ਕੇ ਦਰਵਾਜ਼ਾ ਖੋਲ ਕੇ ਲਾਈਟ ਵਿੱਚ ਵੇਖਿਆ, ਮਾਛੀਵਾੜੇ ਦੇ ਚੌਧਰੀ ਆਏ ਨੇ। ਹੱਥ ਜੋੜ ਕੇ ਕਿਹਾ, ਚੌਧਰੀ ਸਾਹਿਬ ਇੰਨੀ ਰਾਤ ਗਏ? ਚੌਧਰੀ ਪੰਜਾਬਾ ਬੋਲਿਆ, ਕਹਿੰਦਾ ਬਈ ਸਾਡਾ ਗੁਰੂ ਮੁਰਸ਼ਿਦ ਸਾਡੇ ਘਰ ਆਇਆ, ਸਾਡੇ ਗੁਰੂ ਦਾ ਹੁਕਮ ਹੈ ਆਹ ਕੱਪੜਿਆਂ ਨੂੰ ਨੀਲਾ ਰੰਗ ਕਰਾਉਣਾ। ਲੈ ਵੇ ਲਲਾਰੀ, ਜਿੰਨੀ ਜਲਦੀ ਹੋ ਸਕਦਾ ਚੋਲੇ ਰੰਗ ਦੇ। ਲਲਾਰੀ ਨੇ ਹੱਥ ਜੋੜ ਕੇ ਕਿਹਾ, ਜੀ ਕੱਪੜੇ ਰੰਗਣਾ ਸਾਡਾ ਕੰਮ ਹੈ, ਪਰ ਚੌਧਰੀ ਸਾਹਿਬ ਦੋ ਚਾਰ ਦਿਨ ਲੱਗ ਜਾਣਗੇ, ਕੱਪੜੇ ਇੰਨੀ ਜਲਦੀ ਨਹੀਂ ਮਿਲਣਗੇ। ਪੁੱਛਿਆ ਕਿਉਂ? ਕਹਿੰਦਾ ਜੀ ਸਾਡੇ ਕੋਲ ਰੰਗ ਮੁੱਕ ਗਿਆ, ਘੱਟ ਵੱਧ ਹੀ ਕੰਮ ਚੱਲਦਾ ਹੈ, ਜਿਹਦਾ ਦੁਕਾਨ ਦਾ ਕੰਮ ਘੱਟ ਚੱਲਦਾ ਹੋਵੇ ਸੌਦੇ ਵੀ ਘੱਟ ਹੀ ਲਿਆਉਂਦਾ ਹੈ। ਚੌਧਰੀ ਸਾਹਿਬ ਰੰਗ ਮੁੱਕਿਆ ਹੋਇਆ ਹੈ, ਕੱਲ ਸਵੇਰੇ ਰੰਗ ਲੈਣ ਜਾਵਾਂਗਾ, ਫਿਰ ਬਾਜ਼ਾਰੋਂ ਰੰਗ ਲਿਆ ਕੇ ਖਮਾਣੋਂ ਤੋਂ ਪੱਕਾ ਰੰਗ ਮਿਲਣਾ, ਉੱਥੋਂ ਰੰਗ ਲਿਆ ਕੇ ਨੀਲਾ ਕਾੜਾਂਗੇ, ਰੰਗ ਕਾੜ ਕੇ ਫਿਰ ਚੋਲੇ ਰੰਗਾਂਗੇ, ਪਰਸੋਂ ਦੇ ਦਾਂਗੇ। ਉਦੋਂ ਲੋਕ ਪੈਦਲ ਜਾਂਦੇ ਸਨ। ਚੌਧਰੀ ਵਾਪਸ ਆ ਗਏ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆ ਕੇ ਕਹਿੰਦੇ, ਸੱਚੇ ਪਾਤਸ਼ਾਹ ਕੱਪੜੇ ਤਾਂ ਦੇ ਆਂਦੇ ਨੇ, ਪਰ ਮਹਾਰਾਜ ਉਹ ਰੰਗੀਚਣ ਵਾਲਾ ਜਿਹੜਾ ਲਲਾਰੀ ਹੈ ਨਾ, ਉਹ ਕਹਿੰਦਾ ਦੋ ਤਿੰਨ ਦਿਨ ਕੱਪੜੇ ਰੰਗੀਚਣ ਨੂੰ ਲੱਗ ਜਾਣਗੇ, ਉਹਦੇ ਕੋਲ ਰੰਗ ਮੁੱਕਿਆ ਹੋਇਆ, ਕੱਲ ਸਵੇਰੇ ਲਿਆਏਗਾ, ਫਿਰ ਕਿਤੇ ਜਾ ਕੇ ਸ਼ਾਮਾਂ ਨੂੰ ਰੰਗ ਆਉਣਾ, ਫਿਰ ਇੱਕ ਦਿਨ ਕਾੜਨ ਨੂੰ ਲੱਗਣਾ, ਫਿਰ ਕਿਤੇ ਪੱਕਾ ਰੰਗ ਚੜੇਗਾ। ਸੱਚੇ ਪਾਤਸ਼ਾਹ ਬੋਲੇ, ਬਈ ਇੰਨਾ ਵਕਤ ਸਾਡੇ ਕੋਲ ਨਹੀਂ, ਇਸ ਤੋਂ ਪਹਿਲਾਂ ਕਿ ਮਾਛੀਵਾੜਾ ਖਤਰੇ ਵਿੱਚ ਪੈ ਜਾਏ, ਗੁਲਾਬੇ ਪੰਜਾਬੇ ਜਾਓ, ਉਹਦੇ ਕੋਲ ਵਾਪਸ ਜਾਓ, ਉਹ ਲਲਾਰੀ ਨੂੰ ਕਹੋ ਜੇ ਤੇਰੇ ਘਰ ਵਿੱਚ ਰੰਗ ਨਹੀਂ, ਰੰਗ ਨਾਲ ਲਿਬੜਿਆ ਮੱਟ ਤਾਂ ਹੋਣਾ ਹੀ ਹੈ, ਉਹਨੂੰ ਕਹੋ ਪਾਣੀ ਪਾ ਕੇ ਰੰਗ ਦੇ, ਰੰਗ ਆਪੇ ਚੜ ਜਾਏਗਾ। ਉਹਨੂੰ ਕਹੋ ਪਾਣੀ ਪਾ ਕੇ ਰੰਗ ਦੇ, ਰੰਗ ਆਪੇ ਚੜ ਜਾਏਗਾ। ਦੋਵੇਂ ਚੌਧਰੀ ਫਿਰ ਚਲੇ ਗਏ, ਜਾ ਕੇ ਫਿਰ ਲਲਾਰੀ ਦਾ ਦਰਵਾਜ਼ਾ ਖੜਕਾਇਆ। ਅੱਜ ਕੁਝ ਲੋਕ ਬਿੜਕਾਂ ਲੈ ਕੇ ਸੁਣਦੇ ਨੇ, ਅੱਧੀ ਰਾਤ ਟੱਪ ਚੱਲੀ ਐ, ਬੰਦਿਆਂ ਦੇ ਆਣ ਜਾਣ ਤੁਰਨ ਫਿਰਨ ਦੀ ਆਵਾਜ਼ ਆ ਰਹੀ ਐ, ਹੋਇਆ ਕੀ ਐ? ਕਿਸੇ ਨੂੰ ਕੋਈ ਪਤਾ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਮਾਛੀਵਾੜੇ ਆਏ ਨੇ। ਦੋਵੇਂ ਚੌਧਰੀ ਫਿਰ ਵਿਚਾਰੇ ਤੁਰ ਕੇ ਗਏ, ਜਾ ਕੇ ਦਰਵਾਜ਼ਾ ਖੜਕਾ ਕੇ ਠਾਲਿਆ ਲਲਾਰੀ ਨੂੰ। ਲਲਾਰੀ ਨੂੰ ਕਹਿੰਦੇ, ਬਈ ਸਾਡੇ ਗੁਰੂ ਦਾ ਹੁਕਮ ਹੈ, ਤੇਰੇ ਕੋਲ ਰੰਗ ਨਾਲ ਲਿਬੜਿਆ ਮੱਟ ਤਾਂ ਹੋਣਾ ਹੀ ਹੈ, ਉਹ ਮੱਟ ਵਿੱਚ ਪਾਣੀ ਪਾ ਕੇ ਚੋਲੇ ਰੰਗ ਦੇ, ਗੁਰੂ ਦਾ ਹੁਕਮ ਹੈ, ਰੰਗ ਆਪੇ ਚੜ ਜਾਏਗਾ। ਤੂੰ ਚੁੱਪ ਕਰਕੇ ਪਾਣੀ ਪਾ ਤੇ ਚੋਲੇ ਡੋਬ ਕੇ ਰੰਗੀਚ ਦੇ। ਉਹ ਲਲਾਰੀ ਨੇ ਕਿਹਾ, ਜੀ ਜਿੱਦਾਂ ਫਿਰ ਤੁਹਾਡੇ ਗੁਰੂ ਦਾ ਹੁਕਮ ਹੈ, ਸਾਨੂੰ ਕੀ ਹੈ, ਕੱਲ ਸਵੇਰੇ ਚੋਲੇ ਦੇ ਦਾਂਗੇ ਜੀ। ਇੰਨੀ ਗੱਲ ਲਲਾਰੀ ਨੇ ਕਹਿ ਕੇ ਦਰਵਾਜ਼ਾ ਬੰਦ ਕਰ ਲਿਆ। ਦੋਵੇਂ ਚੌਧਰੀ ਸੁਨੇਹਾ ਦੇ ਕੇ ਵਾਪਸ ਆ ਗਏ। ਹੁਣ ਲਲਾਰੀ ਆਪਣੇ ਘਰ ਵਾਲੀ ਨੂੰ ਕਹਿੰਦਾ, ਭਗਵਾਨ ਨੇ ਚੌਧਰੀਆਂ ਦੇ ਗੁਰੂ ਦਾ ਹੁਕਮ ਹੈ, ਪਾਣੀ ਪਾ ਕੇ ਰੰਗ ਦੋ। ਉਹਨੇ ਕਿਹਾ, ਜੀ ਮਖੌਲ ਕਰਦੇ ਹੋ, ਪਾਣੀ ਵਿੱਚ ਕਿਵੇਂ ਰੰਗ ਚੜ ਜਾਏਗਾ? ਲਲਾਰੀ ਆਪਣੇ ਘਰ ਵਾਲੀ ਨੂੰ ਕਹਿੰਦਾ, ਆਪਾਂ ਕੀ ਲੈਣਾ, ਆਪਾਂ ਤਾਂ ਪੈਸੇ ਲੈਣੇ ਨੇ, ਰੰਗ ਚੜੇ ਭਾਵੇਂ ਨਾ ਪਰ ਚੜੇ, ਸਾਨੂੰ ਕੀ ਲੱਗੇ? ਚੌਧਰੀਆਂ ਨੇ ਕਿਹਾ, ਉਹਨਾਂ ਦੇ ਗੁਰੂ ਦਾ ਹੁਕਮ ਹੈ, ਆਪਾਂ ਪਾਣੀ ਪਾ ਕੇ ਡੋਬ ਦੇਣੇ ਨੇ, ਰੰਗ ਚੜੇ ਭਾਵੇਂ ਨਾ ਚੜੇ, ਆਪਾਂ ਤਾਂ ਪੈਸੇ ਲੈਣੇ ਨੇ। ਦੋਵਾਂ ਜੀਆਂ ਨੇ ਚਾਰੇ ਚੋਲੇ ਇੱਕ ਚਾਦਰ ਮੱਟ ਵਿੱਚ ਪਾਣੀ ਭਰਿਆ, ਚੰਗੀ ਤਰ੍ਹਾਂ ਡੁਬੋ ਕੇ ਵਿੱਚ ਉੱਪਰੋਂ ਢੱਕਣ ਲਾ ਕੇ ਆਰਾਮ ਨਾਲ ਸੌਂ ਗਏ। ਕੱਲ ਸਵੇਰੇ ਦਿਨ ਚੜਿਆ, ਮੱਟ ਚੋਂ ਚੋਲੇ ਕੱਢੇ, ਛੰਡ ਕੇ ਚੰਗੀ ਤਰ੍ਹਾਂ ਤਾਰ ਉੱਤੇ ਸੁੱਕਣੇ ਪਾਤੇ। ਇਤਿਹਾਸ ਕਹਿੰਦਾ ਜਿਵੇਂ ਜਿਵੇਂ ਦਿਨ ਚੜ੍ਹਦਾ, ਲਲਾਰੀ ਤੇ ਉਹਦੇ ਘਰ ਵਾਲੀ ਬਾਰ-ਬਾਰ ਨਿਕਲ ਕੇ ਉਹ ਤਾਰ ਵੱਲ ਵੇਖਦੇ ਨੇ। ਥੋੜੀ ਜਿਹੀ ਧੁੰਦ ਹਟੀ ਹੈ, ਸੂਰਜ ਦੀ ਲੋ ਲੱਗੀ। ਜਦੋਂ ਵਾਪਸ ਆ ਕੇ ਥੋੜੇ ਦਿਨ ਚੜੇ ਚੋਲਿਆਂ ਵੱਲ ਵੇਖਿਆ, ਹੈਰਾਨੀ ਦੀ ਹੱਦ ਨਾ ਰਹੀ। ਉਹਨਾਂ ਚੋਲਿਆਂ ਨੂੰ ਇੰਨਾ ਗੂੜਾ ਨੀਲਾ ਰੰਗ ਚੜਿਆ, ਇੰਨਾ ਰੰਗ ਤਾਂ ਕਦੇ ਰੰਗ ਚੋਂ ਨਹੀਂ ਚੜਦਾ ਜਿੰਨਾ ਪਾਣੀ ਚੋਂ ਚੜ ਗਿਆ। ਉਹ ਲਲਾਰੀ ਤੇ ਉਹਦੇ ਘਰ ਵਾਲੀ ਹੈਰਾਨ ਹੋ ਗਏ, ਇੰਨਾ ਰੰਗ ਤਾਂ ਕਦੇ ਰੰਗ ਚੋਂ ਨਹੀਂ ਚੜਦਾ ਜਿੰਨਾ ਪਾਣੀ ਚੋਂ ਚੜ ਗਿਆ। ਚੋਲੇ ਸੁਕਾ ਕੇ, ਚਾਦਰ ਸੁਕਾ ਕੇ ਤਹਿ ਲਾਈ। ਲਲਾਰੀ ਘਰ ਵਾਲੀ ਨੂੰ ਕਹਿੰਦਾ, ਆਪਾਂ ਖੁਦ ਦੇਣ ਜਾਣਾ ਹੈ।
ਜਿਹੜੇ ਗੁਰੂ ਦੇ ਬੋਲਾਂ ਵਿੱਚ ਇੰਨੀ ਤਾਕਤ ਹੈ, ਉਹ ਪਾਣੀ ਚੋਂ ਰੰਗ ਰੰਗ ਚੜਾ ਸਕਦਾ ਹੈ, ਉਹ ਗੁਰੂ ਬਹੁਤ ਕੁਝ ਦੇ ਸਕਦਾ ਹੈ। ਚੱਲ ਭਾਗਵਾਨੇ ਆਪਾਂ ਚੱਲੀਏ। ਲਲਾਰੀ ਤੇ ਉਹਦੇ ਘਰ ਵਾਲੀ ਦੋਵੇਂ ਜਣੇ ਉਹ ਕੱਪੜੇ ਦੇਣ ਚੌਧਰੀਆਂ ਦੇ ਘਰ ਆ ਗਏ। ਜਦੋਂ ਚੌਧਰੀ ਪੰਜਾਬੇ ਨੂੰ ਆ ਕੇ ਕਹਿੰਦੇ ਨੇ, ਤੁਹਾਡੇ ਗੁਰੂ ਦੇ ਕੱਪੜੇ ਰੰਗ ਦਿੱਤੇ ਨੇ, ਪਰ ਚੌਧਰੀ ਸਾਹਿਬ ਸਾਨੂੰ ਦਰਸ਼ਨ ਹੋ ਜਾਣਗੇ? ਚੌਧਰੀ ਪੰਜਾਬਾ ਕਹਿੰਦਾ, ਪੁੱਛ ਲੈਂਦੇ ਆ। ਜਿਹੜੇ ਚੁਬਾਰੇ ਵਿੱਚ ਪਾਤਸ਼ਾਹ ਬੈਠੇ ਨੇ, ਉਹ ਗੁਰਦੁਆਰੇ ਦਾ ਨਾਮ ਹੀ ਅੱਜ ਚੁਬਾਰਾ ਸਾਹਿਬ ਹੈ। ਤਾਂ ਸਾਧ ਸੰਗਤ, ਲਲਾਰੀ ਦੀ ਖਬਰ ਤੇ ਉਹਦੇ ਘਰ ਵਾਲੀ ਦੀ ਖਬਰ ਚੌਧਰੀ ਪੰਜਾਬੇ ਨੇ ਗੁਰੂ ਨੂੰ ਦਿੱਤੀ। ਕਹਿੰਦੇ ਮਹਾਰਾਜ ਥੱਲੇ ਲਲਾਰੀ ਆਇਆ ਹੈ, ਕੱਪੜੇ ਦੇਣ ਆਇਆ ਹੈ, ਉਹ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ ਹੈ। ਪਾਤਸ਼ਾਹ ਨੇ ਕਿਹਾ ਬੁਲਾਓ। ਜਦੋਂ ਲਲਾਰੀ ਤੇ ਉਹਦੇ ਘਰ ਵਾਲੀ ਨੇ ਜਾ ਕੇ ਮੱਥਾ ਟੇਕਿਆ ਨਾ, ਰੰਗੇ ਹੋਏ ਕੱਪੜੇ ਅੱਗੇ ਰੱਖੇ ਤੇ ਦਸਵੇਂ ਪਾਤਸ਼ਾਹ ਨੇ ਸਰਾਣੇ ਤੋਂ ਏਦਾਂ ਪੰਜ ਮੋਹਰਾਂ ਸੋਨੇ ਦੀਆਂ ਕੱਢੀਆਂ। ਕੱਢ ਕੇ ਹਜ਼ੂਰ ਕਹਿੰਦੇ, ਲੈ ਵੇ ਲਲਾਰੀ, ਤੁਹਾਡੇ ਕੱਪੜੇ ਰੰਗਣ ਦੀ ਭੇਟਾ। ਜਦੋਂ ਪਾਤਸ਼ਾਹ ਪੈਸੇ ਦੇਣ ਲੱਗੇ, ਲਲਾਰੀ ਹੱਥ ਜੋੜ ਕੇ ਕਹਿੰਦਾ, ਮਹਾਰਾਜ ਪੈਸੇ ਨਹੀਂ ਲੈਣੇ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਤੈਨੂੰ ਤਾਂ ਪੈਸੇ ਚਾਹੀਦੇ ਨੇ, ਰੰਗ ਭਾਵੇਂ ਚੜੇ ਭਾਵੇਂ ਨਾ ਚੜੇ। ਇੰਨੀ ਗੱਲ ਸੁਣ ਕੇ ਚਰਨੀ ਢਹਿ ਪਿਆ। ਦਾਤਿਆ, ਇਹ ਤਾਂ ਗੱਲਾਂ ਸੀ ਦੋਵਾਂ ਜੀਆਂ ਨੇ ਆਪਸ ਵਿੱਚ ਕੀਤੀਆਂ ਨੇ। ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਤੂੰ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਪਾਤਸ਼ਾਹ ਨੇ ਕਿਹਾ ਤੈਨੂੰ ਤਾਂ ਪੈਸੇ ਚਾਹੀਦੇ ਨੇ, ਰੰਗ ਭਾਵੇਂ ਚੜੇ ਭਾਵੇਂ ਨਾ ਚੜੇ। ਉਹ ਚਰਨੀ ਢਹਿ ਪਏ ਰੋ ਪਿਆ। ਹਜ਼ੂਰ ਨੇ ਕਿਹਾ ਬੇਟਾ ਰੋਵੋ ਨਾ, ਇਹ ਤਾਂ ਤੁਹਾਡੇ ਕੰਮ ਦੀ ਭੇਟਾ ਦੇ ਰਹੇ ਆ, ਆ ਲਓ ਪੈਸੇ ਲਓ। ਉਹਨਾਂ ਰੋਂਦਿਆਂ ਕਿਹਾ, ਦਾਤਿਆ ਗਰੀਬ ਤਾਂ ਬਹੁਤ ਆ, ਪਰ ਅੱਜ ਪੈਸੇ ਨਹੀਂ ਚਾਹੀਦੇ। ਗਰੀਬੀ ਵਿੱਚ ਉਮਰ ਲੰਘ ਚੱਲੀ ਹੈ, ਦਿਨ ਲੰਘ ਗਏ ਨੇ, ਰਹਿੰਦੀ ਉਮਰ ਵੀ ਲੰਘ ਜਾਏਗੀ। ਦੁੱਖ ਵਿੱਚ ਤੇ ਗਰੀਬੀ 'ਚ ਦਿਨ ਲੰਘ ਜਾਂਦੇ ਨੇ, ਪਰ ਦਾਤਿਆ ਇੱਕ ਚੀਜ਼ ਅੱਜ ਤੇਰੇ ਚਰਨਾਂ 'ਚੋਂ ਮੰਗਣੀ ਹੈ। ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਇੱਕ ਚੀਜ਼ ਦੀ ਘਰ ਵਿੱਚ ਬਹੁਤ ਵੱਡੀ ਕਮੀ ਹੈ। ਆ ਵੇਖਿਓ ਤੁਹਾਡਾ ਗੁਰੂ ਕਿੰਨਾ ਵੱਡਾ ਹੈ। ਸਾਧ ਸੰਗਤ, ਅੱਜ ਗੁਰੂ ਕੋਲੋਂ ਉਹ ਕੁਝ ਮੰਗਣ ਲੱਗੇ ਜਿਹੜਾ ਗੁਰੂ ਅਜੇ ਕੱਲ ਆਪਣੇ ਦੋ ਪੁੱਤ ਗਵਾ ਕੇ ਆਇਆ ਹੈ। ਲਲਾਰੀ ਤੇ ਉਹਦੇ ਘਰ ਵਾਲੀ ਹੱਥ ਜੋੜ ਕੇ ਕਹਿੰਦੇ, ਦਾਤਾ ਗਰੀਬੀ ਬਹੁਤ ਹੈ, ਪਰ ਗਰੀਬੀ 'ਚ ਦਿਨ ਲੰਘ ਜਾਂਦੇ ਨੇ। ਪਾਤਸ਼ਾਹ ਇੱਕ ਤਰਸ ਕਰੋ, ਸਾਡੇ ਘਰ ਵਿੱਚ ਔਲਾਦ ਨਹੀਂ, ਸਾਨੂੰ ਲੋਕ ਔਂਤਰਾ ਕਹਿੰਦੇ ਨੇ, ਇਸੇ ਕਰਕੇ ਲੋਕ ਸਾਡੇ ਕੋਲੋਂ ਕੱਪੜੇ ਰੰਗੀਚਣੋਂ ਹਟ ਗਏ ਨੇ। ਹੁਣ ਤੇ ਮੇਰੇ ਘਰ ਵਾਲੀ ਦੇ ਪਰਛਾਵੇਂ ਤੋਂ ਲੋਕ ਆਪਣੇ ਬੱਚਿਆਂ ਨੂੰ ਲੁਕੋ ਲੈਂਦੇ ਨੇ। ਪਾਤਸ਼ਾਹ ਸਾਡੇ ਘਰ ਵਿੱਚ ਔਲਾਦ ਨਹੀਂ, ਲੋਕ ਸਾਨੂੰ ਔਂਤ ਕਹਿੰਦੇ ਨੇ। ਮਹਾਰਾਜ ਕਿਰਪਾ ਕਰੋ, ਇੱਕ ਕਿਰਪਾ ਬਖਸ਼ਿਸ਼ ਕਰਕੇ ਪੁੱਤਰ ਦੀ ਦਾਤ ਦੇ ਦਿਓ। ਮੇਰੇ ਗੁਰੂ ਨੇ ਇਹ ਨਹੀਂ ਕਿਹਾ ਕਿ ਤੁਸੀਂ ਪੁੱਤ ਮੰਗਦੇ ਹੋ, ਮੈਂ ਤੇ ਕੱਲ ਆਪਣੇ ਪੁੱਤ ਦੋ ਸ਼ਹੀਦ ਕਰਵਾ ਕੇ ਆਇਆ। ਨਹੀਂ, ਪਾਤਸ਼ਾਹ ਨੇ ਉਹਨਾਂ ਦੀ ਭਾਵਨਾ, ਪ੍ਰੇਮ ਤੇ ਵਿਸ਼ਵਾਸ ਵੇਖਿਆ। ਹਜ਼ੂਰ ਨੇ ਬੜੇ ਪਿਆਰ ਨਾਲ ਕਿਹਾ, ਲੈ ਲਲਾਰੀ, ਪੈਸੇ ਵੀ ਲੈ ਲਓ, ਤੁਹਾਡੀ ਗਰੀਬੀ ਦੂਰ ਹੋਏਗੀ, ਜਾਂ ਗੁਰੂ ਨਾਨਕ ਦੇ ਘਰੋਂ ਤੈਨੂੰ ਪੁੱਤਰ ਵੀ ਬਖਸ਼ਿਆ। ਚੌਧਰੀ ਦੇ ਸਾਹਮਣੇ ਵੇਖ ਕੇ ਉਹ ਲਲਾਰੀ ਨਿਹਾਲ ਹੋ ਗਿਆ। ਹਜ਼ੂਰ ਨੇ ਲਲਾਰੀ ਨੂੰ ਕਿਹਾ, ਪੈਸੇ ਵੀ ਲੈ ਲਓ, ਤੁਹਾਡੀ ਗਰੀਬੀ ਦੂਰ ਹੋਏਗੀ, ਜਾਂ ਗੁਰੂ ਨਾਨਕ ਦੇ ਘਰੋਂ ਤੁਹਾਨੂੰ ਪੁੱਤਰ ਵੀ ਬਖਸ਼ਿਆ। ਤੇ ਜਦੋਂ ਪਾਤਸ਼ਾਹ ਨੇ ਇੰਨੀਆਂ ਬਖਸ਼ਿਸ਼ਾਂ ਕੀਤੀਆਂ, ਫੁੱਟ ਫੁੱਟ ਰੋ ਪਏ। ਪਾਤਸ਼ਾਹ ਨੇ ਕਿਹਾ, ਜਾਓ, ਗੁਰੂ ਨਾਨਕ ਦੇ ਘਰੋਂ ਪੁੱਤਰ ਬਖਸ਼ ਦਿੱਤਾ। ਤੇ ਪਾਤਸ਼ਾਹ ਨੇ ਇੱਕ ਬਚਨ ਹੋਰ ਕਿਹਾ, ਕਹਿੰਦੇ ਜਿਹੜੇ ਮੱਟ ਵਿੱਚ ਸਾਡੇ ਕੱਪੜੇ ਰੰਗੇ ਨੇ ਨਾ ਲਲਾਰੀ, ਲੋਕਾਂ ਨੂੰ ਦੱਸੀ ਨਾ ਕਿ ਪਾਣੀ ਚੋਂ ਰੰਗ ਚੜਿਆ। ਉਸ ਮੱਟ ਵਿੱਚ ਬਿਨਾਂ ਦੱਸਿਆਂ ਕਿਸੇ ਬਾਹਰਲੇ ਬੰਦੇ ਨੂੰ ਜਿੰਨੀ ਦੇਰ ਮਰਜ਼ੀ ਕੱਪੜੇ ਰੰਗੀ ਜਾਈ, ਰੰਗ ਪਾਉਣ ਦੀ ਲੋੜ ਨਹੀਂ ਰਹੇਗੀ, ਪਾਣੀ ਪਾ ਕੇ ਰੰਗੀ ਜਾਈ। ਉਹ ਬੜਾ ਨਿਹਾਲ ਹੋਇਆ, ਖੁਸ਼ ਹੋਇਆ, ਚਲਾ ਗਿਆ। ਪਾਤਸ਼ਾਹ ਤਾਂ ਇੱਥੋਂ ਗਨੀ ਖਾਂ ਨਵੀ ਖਾਂ ਦੇ ਰਾਹੀਂ ਉੱਚ ਦਾ ਪੀਰ ਬਣ ਕੇ ਤੁਰ ਪਏ। ਇੱਕ ਸਾਲ ਬਾਅਦ ਲਲਾਰੀਆਂ ਦੇ ਘਰ ਪੁੱਤਰ ਦੀ ਦਾਤ ਹੋਈ, ਗੁਰੂ ਨੇ ਬਖਸ਼ਿਸ਼ ਕੀਤੀ। ਉਹ ਲਲਾਰੀ ਦੇ ਘਰੋਂ ਗਰੀਬੀ ਦਲਿੱਦਰ ਦੂਰ ਚਲਾ ਗਿਆ। ਉਹਨੇ ਮੋਹਰਾਂ ਨਾਲ ਘਰ ਸੋਹਣਾ ਬਣਾ ਲਿਆ, ਉਹਦੇ ਘਰ ਵਿੱਚ ਸਰਗੀ ਆ ਗਈ। ਉਹ ਮੱਟ ਵਿੱਚ ਪਾਣੀ ਪਾ ਕੇ ਕੱਪੜੇ ਰੰਗਦਾ ਰਿਹਾ, ਕਿਸੇ ਨੂੰ ਦੱਸਿਆ ਹੀ ਨਹੀਂ ਵੀ ਬਿਨਾਂ ਰੰਗ ਤੋਂ ਮੈਂ ਰੰਗ ਦਿੰਨਾ। ਉਹ ਪਾਣੀ ਪਾ ਕੇ ਕੱਪੜੇ ਰੰਗੀਚਦਾ ਰਿਹਾ। ਹੁਣ ਲਲਾਰੀ ਦਾ ਪੁੱਤਰ ਵੱਡਾ ਹੋ ਗਿਆ। ਲਲਾਰੀਆਂ ਦੇ ਰਿਸ਼ਤੇ ਵੀ ਲਲਾਰੀਆਂ ਦੇ ਹੋਣੇ ਸੀ। ਅਮੀਰ ਹੋ ਗਿਆ। ਸਭ ਤੋਂ ਵੱਡੇ ਲਲਾਰੀ ਖਮਾਣੋਂ ਵਿੱਚ ਰਹਿੰਦੇ ਸਨ, ਜਿੱਥੋਂ ਲੋਕ ਰੰਗ ਖਰੀਦ ਕੇ ਲਿਆਉਂਦੇ ਸਨ। ਜਦੋਂ ਉਹ ਲਲਾਰੀ ਦੇ ਬੇਟੇ ਦਾ ਰਿਸ਼ਤਾ, ਸ਼ਾਦੀ ਖਮਾਣੋਂ ਹੋਈ, ਤਾਂ ਸਾਧ ਸੰਗਤ ਉਹ ਬੱਚੀ ਵਿਆਹੀ ਆਈ ਉਹਨਾਂ ਦੇ ਘਰ। ਅਠਾਰਾਂ ਵਰੇ ਗੁਜ਼ਰ ਗਏ ਇਸ ਗੱਲ ਨੂੰ। ਤਾਂ ਉਹ ਲਲਾਰੀਆਂ ਦੀ ਨੂੰਹ ਆਪਣੇ ਘਰ ਵਾਲੇ ਨੂੰ ਪੁੱਛਦੀ ਹੈ, ਕਹਿੰਦੀ ਜੀ ਮੈਂ ਵੀ ਲਲਾਰੀਆਂ ਦੀ ਧੀ ਆ, ਸਾਡੇ ਘਰ ਤਾਂ ਦੂਜੇ ਚੌਥੇ ਰੰਗ ਹੀ ਮੁੱਕਿਆ ਰਹਿੰਦਾ, ਰੌਲਾ ਪੈਂਦਾ ਰਹਿੰਦਾ, ਰੰਗ ਕਾੜੋ ਰੰਗ ਕਾੜੋ, ਤੁਹਾਡੇ ਕਦੇ ਰੰਗ ਦਾ ਰੌਲਾ ਹੀ ਨਹੀਂ ਪਿਆ, ਛੇ ਮਹੀਨੇ ਗੁਜ਼ਰ ਗਏ ਮੈਨੂੰ ਆਈ ਨੂੰ। ਉਹਦੇ ਘਰ ਵਾਲੇ ਨੇ ਕਿਹਾ, ਭਾਗਵਾਨ ਨੇ, ਸਾਡੇ ਜਿਹੜਾ ਮੱਟ ਪਿਆ ਹੈ ਉਹ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਵਾਲਾ ਮੱਟ ਹੈ। ਮੇਰੇ ਜਨਮ ਤੋਂ ਪਹਿਲਾਂ ਦੀ ਇਸ ਮੱਟ ਵਿੱਚ ਕਦੇ ਰੰਗ ਨਹੀਂ ਪਾਇਆ, ਪਾਣੀ ਪਾ ਕੇ ਰੰਗੀ ਦੇ, ਤੇ ਮੇਰਾ ਜਨਮ ਵੀ ਗੁਰੂ ਦੀ ਬਖਸ਼ਿਸ਼ ਨਾਲ ਹੋਇਆ। ਘਰ ਵਾਲੀ ਨੂੰ ਕਿਹਾ, ਬਾਹਰ ਕਿਸੇ ਕੋਲ ਦੱਸਣਾ ਨਹੀਂ, ਅਸੀਂ ਕਿਸੇ ਨੂੰ ਬਾਹਰ ਨਹੀਂ ਦੱਸਿਆ, ਇਸ ਮੱਟ ਵਿੱਚੋਂ ਕਦੇ ਰੰਗ ਹੀ ਨਹੀਂ ਮੁੱਕਿਆ। ਤੇ ਸਾਧ ਸੰਗਤ ਮਾਫ ਕਰਿਓ, ਕਈ ਵਾਰ ਬੀਬੀਆਂ ਤੋਂ ਗੱਲ ਰਹਿੰਦੀ ਨਹੀਂ, ਗੱਲ ਅੱਗੇ ਤੋਂ ਅੱਗੇ ਹੋ ਜਾਂਦੀ ਹੈ।
ਜਦੋਂ ਉਹ ਮਾਈ ਜਿਹੜੀ ਉਹ ਲਲਾਰੀਆਂ ਦੀ ਨੂੰਹ ਆਈ, ਉਹ ਤੋਂ ਗੱਲ ਹੀ ਨਾ ਪਚੀ। ਉਹਨੇ ਜਾ ਕੇ ਆਪਣੇ ਪੇਕੇ ਗੱਲ ਕਰਤੀ, ਮੇਰੇ ਸਹੁਰਿਆਂ ਦੇ ਘਰ ਕਰਾਮਾਤੀ ਮੱਟ ਹੈ, ਉਹਦੇ 'ਚ ਤਾਂ ਰੰਗ ਹੀ ਨਹੀਂ ਪਾਈਦਾ ਕਦੇ। ਲਲਾਰੀ ਵੇਖਣ ਆ ਗਏ। ਜਦੋਂ ਉਹ ਖਮਾਣੋਂ ਦੇ ਲਲਾਰੀ ਆਏ, ਉਹ ਮਾਈ ਨੇ, ਉਹਦੇ ਘਰ ਵਾਲੀ ਨੇ ਕਿਸੇ ਨੂੰ ਪੁੱਛਿਆ ਨਹੀਂ, ਮੱਟ ਦਾ ਢੱਕਣ ਚੁੱਕ ਕੇ ਵਿਖਾ ਦਿੱਤਾ। ਬਸ ਉਹੀਓ ਦਿਨ ਹੱਦ, ਉਸ ਤੋਂ ਬਾਅਦ ਮੱਟ ਵਿੱਚੋਂ ਕਦੇ ਰੰਗ ਨਹੀਂ ਚੜਿਆ। ਅੱਜ ਤੱਕ ਉਹ ਮੱਟ ਸੰਭਾਲ ਕੇ ਅੱਗੇ ਤੋਂ ਅੱਗੇ ਲਲਾਰੀਆਂ ਰੱਖਿਆ, ਉਹ ਮੱਟ ਅੱਜ ਵੀ ਗੁਰਦੁਆਰਾ ਚੁਬਾਰਾ ਸਾਹਿਬ ਪਿਆ। ਇਹਦੀ ਹੁਣ ਇੱਕ ਬੇਨਤੀ ਹੋਰ ਸਮਝਿਓ, ਗੱਲ ਇਕੱਲੇ ਬਾਹਰੀ ਰੰਗ ਦੀ ਨਹੀਂ ਹੈ। ਰੰਗ ਦਾ ਅਰਥ ਹੁੰਦਾ ਪ੍ਰੇਮ। ਉਸ ਘਰ ਵਿੱਚੋਂ ਪ੍ਰੇਮ ਮੁੱਕ ਜਾਂਦਾ ਹੈ, ਕਿਉਂਕਿ ਸਾਹਿਬ ਨੇ ਬਾਣੀ ਅੰਦਰ ਕਿਹਾ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ, ਪ੍ਰੇਮ ਨਾਲ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਜਿਹਨੂੰ ਰੱਬ ਨਾਲ ਪ੍ਰੇਮ ਲੱਗ ਗਿਆ ਇਸ ਯੁੱਗ ਵਿੱਚ, ਉੱਥੇ ਵੀ ਰੰਗ ਦਾ ਅਰਥ ਪ੍ਰੇਮ ਹੈ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਤੇ ਯਾਦ ਰੱਖਿਓ, ਇਹ ਜ਼ਿੰਦਗੀ 'ਚ ਤੁਹਾਡੇ ਕੰਮ ਆਏਗੀ ਗੱਲ। ਜਿੱਥੇ ਘਰ ਦੀਆਂ ਗੱਲਾਂ ਬਾਹਰ ਕਰਨ ਲੱਗ ਜਾਓ ਨਾ, ਉੱਥੇ ਪ੍ਰੇਮ ਖਤਮ ਹੋ ਜਾਂਦਾ। ਭਰਾ ਆਪਣੇ ਭਰਾ ਦੀ ਗੱਲ ਕਿਸੇ ਗੈਰ ਕੋਲ ਪਿੰਡ 'ਚ ਕਰਨ ਲੱਗ ਜਾਏ, ਭਰਾਵਾਂ ਭਰਾਵਾਂ 'ਚ ਪਿਆਰ ਨਹੀਂ ਰਹਿੰਦਾ। ਸੱਸ ਆਪਣੇ ਨੂੰਹ ਦੀਆਂ ਚੁਗਲੀਆਂ ਆਂਢ ਗੁਆਂਢ ਵਿੱਚ ਜਾ ਕੇ ਕਰਨ ਲੱਗ ਜਾਏ, ਉਸ ਘਰ ਵਿੱਚ ਪ੍ਰੇਮ ਨਹੀਂ ਰਹੇਗਾ, ਰੰਗ ਖਤਮ ਹੋ ਜਾਏਗਾ। ਜਿੱਥੇ ਨੂੰਹ ਆਪਣੇ ਸੱਸ ਦੀਆਂ ਚੁਗਲੀਆਂ ਆਂਢ ਗੁਆਂਢ ਵਿੱਚ ਕਰੇ, ਉਸ ਘਰ ਵਿੱਚ ਪ੍ਰੇਮ ਨਹੀਂ ਰਹਿੰਦਾ। ਜੇ ਚਾਹੁੰਦੇ ਹੋ ਇਤਫਾਕ ਤੇ ਪ੍ਰੇਮ ਰਵੇ, ਫਿਰ ਘਰ ਦੀ ਗੱਲ ਤੁਹਾਡੇ ਘਰ ਦੀ ਚਾਰ ਦੀਵਾਰੀ ਤੋਂ ਬਾਹਰ ਨਹੀਂ ਜਾਣੀ ਚਾਹੀਦੀ।